ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਦੁੱਧ ਦੀ ਮਲਾਈ ਤੋਂ ਘਿਓ। ਇਸ ਮਲਾਈ ਸਾਡੀ ਹੈਗੀ 4-5 ਦਿਨ ਦੀ ਤੇ ਇਹ ਫਰਿੱਜ 'ਚ ਬਿਲਕੁਲ ਚਿੱਲ ਕੱਢੀ ਸੀ। ਨਾ ਅਸੀਂ ਅੱਧਾ ਘੰਟਾ, ਨਾ ਅਸੀਂ 10 ਮਿੰਟ, 15 ਮਿੰਟ ਪਹਿਲਾਂ ਨਹੀਂ ਕੱਢੀ, ਬਿਲਕੁਲ ਕੱਢ ਕੇ ਹੱਥਾਂ ਨੂੰ ਕਰ ਲਿਆ ਸੀ ਕਲੀਨ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ ਤੇ ਮੈਸ਼ ਅਸੀਂ ਉਦੋਂ ਤੱਕ ਕਰਾਂਗੇ ਜਦੋਂ ਤੱਕ ਇਹਦੇ ਵਿੱਚੋਂ, ਮਲਾਈ ਦੇ ਵਿੱਚੋਂ ਲੱਸੀ ਜਿਹੜੀ ਉਹ ਸਾਡੀ ਰਿਲੀਵ ਨਹੀਂ ਹੋਊਗੀ। ਜਦੋਂ ਸਾਡੀ ਲੱਸੀ ਵਿੱਚੋਂ ਨਿਕਲ ਜਾਏਗੀ, ਫਿਰ ਅਸੀਂ ਇਹਦੇ ਵਿੱਚ ਕਰਾਂਗੇ ਠੰਡਾ ਪਾਣੀ ਮਿਕਸ। ਇਹ 2 ਤੋਂ 3 ਮਿੰਟਾਂ ਦੇ ਵਿੱਚ ਸਾਡਾ ਬਿਲਕੁਲ ਘਿਓ ਤਿਆਰ ਹੋ ਗਿਆ ਸੀ। ਨਾ ਲਿਆ ਸੀ ਅਸੀਂ ਬੀਟਰ, ਨਾ ਮਧਾਣੀ, ਨਾ ਕੋਈ ਮਿਕਸਰ ਜਾਰ ਦੇ ਵਿੱਚ ਅਸੀਂ ਇਹਨੂੰ ਘੁਮਾਇਆ ਸੀ। ਇਹ ਦੇਖੋ, ਤੇ ਇਹਨੂੰ ਅਸੀਂ ਬਿਲਕੁਲ ਉਸ ਵੇਲੇ ਚਿੱਲ ਚਿੱਲ ਨੂੰ ਕੱਢ ਕੇ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮੈਸ਼ ਕਰ ਲਿਆ ਸੀ। ਮੈਸ਼ ਅਸੀਂ ਇਸ ਤਰ੍ਹਾਂ ਕੀਤਾ ਸੀ ਜਿਵੇਂ ਅਸੀਂ ਆਟੇ ਨੂੰ ਗੁੰਨਦੇ ਹਾਂ, ਤੇ ਬੜੀ ਜਲਦੀ ਘਿਓ ਬਣਦਾ। ਜ਼ਿਆਦਾ ਝੰਜਟ 'ਚ ਪੈਣ ਨਾਲੋਂ ਇੱਦਾਂ ਆਰਾਮ ਦੇ ਨਾਲ ਬੜੀ ਛੇਤੀ ਬਣ ਜਾਂਦੀ ਹੈ, ਬੜੀ ਜਲਦੀ ਜਲਦੀ ਬਣ ਜਾਂਦੀ ਹੈ। ਹੁਣ ਦੇਖੋ, ਇਹਨੂੰ ਚੰਗੀ ਤਰ੍ਹਾਂ ਅਸੀਂ ਕਰ ਲਿਆ ਸੀ ਚੰਗੀ ਤਰ੍ਹਾਂ ਮੈਸ਼। ਹੁਣ ਪਾਵਾਂਗੇ ਇਹਦੇ ਵਿੱਚ ਠੰਡਾ ਪਾਣੀ। ਜੇਕਰ ਸਰਦੀ ਹੈ ਤੇ ਤੁਸੀਂ ਗੁਨਗੁਨਾ ਵਾਰਮ ਜਿਹਾ ਪਾਣੀ ਪਾਉਣਾ, ਜੇਕਰ ਗਰਮੀ ਹੈ ਤਾਂ ਫਿਰ ਤੁਸੀਂ ਚਿੱਲ ਪਾਣੀ ਬਿਲਕੁਲ ਪਾਓਗੇ। ਮਲਾਈ ਵੈਸੇ ਚਿੱਲ ਹੀ ਸੀ, ਪਰ ਫਿਰ ਵੀ ਮੈਸ਼ ਕਰਨ ਦੇ ਨਾਲ ਇਹ ਥੋੜ੍ਹੀ ਪਤਲੀ ਹੋ ਗਈ ਹੈ। ਹੁਣ ਇਹਨੂੰ ਅਸੀਂ ਇਹਦੇ ਵਿੱਚ, ਇਹ ਦੇਖੋ, ਲੱਸੀ ਜਿਹੜੀ ਸਾਡੀ ਨਿਕਲ ਗਈ ਵਿੱਚੋਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਠੰਡਾ ਬਿਲਕੁਲ ਚਿੱਲ ਪਾਣੀ ਤੇ ਮੈਂ ਪਾਵਾਂਗੀ ਇਹਦੇ ਵਿੱਚ ਬਰਫ਼, ਤਾਂ ਕਿ ਪਾਣੀ ਸਾਡਾ ਥੋੜ੍ਹਾ ਸੀ, ਅਸੀਂ ਉਹਨੇ ਬਰਫ਼ ਪਾਵਾਂਗੇ ਤੇ ਇਹਦੇ ਜਿਹੜੀ ਬਚੀ ਹੋਈ ਲੱਸੀ, ਉਹਦਾ ਅਸੀਂ ਬਣਾਵਾਂਗੇ ਪਨੀਰ। ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ, ਜ਼ਰੂਰ ਦੇਖਣਾ ਤੇ ਤੁਹਾਨੂੰ ਸਾਡੀ ਕਿਵੇਂ ਦੀ ਲੱਗੇਗੀ ਵੀਡੀਓ ਕਮੈਂਟ ਕਰਕੇ ਵੀ ਦੱਸਣਾ। ਤੇ ਇਹ ਦੇਖੋ ਜੀ, ਹੁਣ ਅਸੀਂ ਇਹਦੇ ਵਿੱਚ ਪਾ ਦਿਆਂਗੇ ਬਰਫ਼ ਦਾ ਇੱਕ ਪੀਸ। ਇਹਨੂੰ ਚੰਗੀ ਤਰ੍ਹਾਂ 1 ਤੋਂ 2 ਸੈਕਿੰਡ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਘੁਮਾ ਕੇ ਫਿਰ ਬਣਾਵਾਂਗੇ ਅਸੀਂ ਮੱਖਣ ਦਾ ਇੱਕ ਵੱਡਾ ਸਾਰਾ ਪੇੜਾ। ਫਿਰ ਉਹਨੂੰ ਅਸੀਂ ਕੱਢਾਂਗੇ ਇੱਕ ਬਰਤਨ ਦੇ ਵਿੱਚ ਜਿਹਦੇ ਵਿੱਚ ਅਸੀਂ ਘਿਓ ਬਣਾਉਣਾ। ਇਹ ਦੇਖੋ, ਕਿੱਡਾ ਸਾਡਾ ਪੇੜਾ ਬਣ ਗਿਆ ਬਿਲਕੁਲ ਸਾਫ਼। ਤੇ ਹੁਣ ਇੱਕ ਪਾਣੀ ਇਹਨੂੰ ਅਸੀਂ ਫਿਰ ਤੋਂ ਸਾਫ਼ ਕਰਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਛਿੱਡੀ ਵਗੈਰਾ ਜ਼ਿਆਦਾ ਨਿਕਲ ਜੇ, ਲੱਸੀ ਵਗੈਰਾ ਨਿਕਲ ਜੇ, ਤਾਂ ਕਿ ਜਦੋਂ ਅਸੀਂ ਘਿਓ ਬਣਾਉਂਦੇ ਹਾਂ, ਜਿਹੜੀ ਸਾਡੀ ਵਿੱਚ ਛਿੱਡੀ ਬਣਦੀ ਉਹ ਘੱਟ ਬਣੇਗੀ, ਜ਼ਿਆਦਾ ਨਹੀਂ ਬਣੇਗੀ। ਐ ਵੇਖੋ, ਹੁਣ ਅਸੀਂ ਇਹਨੂੰ ਧੋਵਾਂਗੇ। ਇਹ ਜਿਹੜੀ ਲੱਸੀ ਬਚੀ ਹੈ, ਇਹਦਾ ਬਣਾਵਾਂਗੇ ਅਸੀਂ ਪਨੀਰ। ਇਹ ਅਸੀਂ ਗੈਸ 'ਤੇ ਚੜ੍ਹਾ ਦਿੱਤਾ ਸੀ ਇੱਕ ਸਾਈਡ 'ਤੇ। ਤੇ ਇਹ ਵੇਖੋ ਜੀ, ਹੁਣ ਇਹਨੂੰ ਅਸੀਂ ਧੋ ਲਿਆ, ਇਹਦੇ ਵਿੱਚੋਂ ਲੱਸੀ ਬਹੁਤ ਘੱਟ ਨਿਕਲੀ ਸੀ। ਹੁਣ ਇਹਨੂੰ ਅਸੀਂ ਰੱਖਾਂਗੇ ਗੈਸ 'ਤੇ। ਕੋਲ ਖਲੋ ਕੇ ਬਸ 5 ਤੋਂ 7 ਮਿੰਟਾਂ ਵਿੱਚ ਸਾਡਾ ਸਾਰਾ ਪ੍ਰੋਸੀਜਰ ਜਿਹੜਾ ਸੀ ਉਹ ਰੈਡੀ ਹੋ ਗਿਆ ਸੀ। ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਇਹ ਦੇਖੋ, 2-3 ਮਿੰਟਾਂ ਵਿੱਚ ਸਾਡਾ ਮੱਖਣ ਨਿਕਲ ਗਿਆ। ਹੁਣ ਅਸੀਂ ਇਹਨੂੰ ਕਰਾਂਗੇ ਗਰਮ ਗਰਮ ਕਰਕੇ ਤੇ ਇਹਨੂੰ ਅਸੀਂ ਜ਼ਿਆਦਾ ਲਾਲ ਨਹੀਂ ਕਰਨਾ। ਤੇ ਇਹ ਵੀ ਪਨੀਰ ਵੀ ਸਾਡਾ, ਹੁਣ ਇਹਨੂੰ ਵੀ ਡਰੇਨ ਕਰਾਂਗੇ ਅਸੀਂ ਤੇ ਘਿਓ ਨੂੰ ਵੀ ਅਸੀਂ ਪੁਣ ਕੇ ਇੱਕ ਸਾਈਡ 'ਤੇ ਰੱਖ ਲਵਾਂਗੇ।
ਤੇ ਇਹ ਵੇਖੋ, ਹੁਣ ਇਹਨੇ ਅਸੀਂ ਪਾ ਦਿੱਤਾ ਸੀ ਬਰਤਨ ਦੇ ਵਿੱਚ, ਜਿਹਦੇ ਵਿੱਚ ਅਸੀਂ ਡੇਲੀ ਯੂਜ਼ ਕਰਦੇ ਹਾਂ। ਤੇ ਇਹ ਸਾਡੀ ਜਿਹੜੀ ਛਿੱਡੀ ਹੈ, ਦੇਖੋ ਕਿੰਨੀ ਵਾਈਟ ਵਾਈਟ ਹੈ। ਜੇ ਤੁਹਾਨੂੰ ਨਹੀਂ ਪਸੰਦ ਤੇ ਤੁਸੀਂ ਇਹਨੂੰ ਜ਼ਿਆਦਾ ਕਾੜ ਵੀ ਸਕਦੇ ਤਾਂ ਕਿ ਇਹਦੇ ਵਿੱਚ ਹੋਰ ਘਿਓ ਨਿਕਲ ਸਕੇ। ਹੁਣ ਇਹਨੂੰ ਅਸੀਂ ਇੱਕ ਸਾਈਡ 'ਤੇ ਰੱਖ ਦਾਂਗੇ। ਇਹਨੂੰ ਤੇ ਪਨੀਰ ਨੂੰ ਮਿਕਸ ਕਰਕੇ ਅਸੀਂ ਰੱਖ ਲਾਂਗੇ ਫਰਿੱਜ ਦੇ ਵਿੱਚ। ਇਹ ਦੇਖੋ, ਇਹ ਸਾਡਾ ਬਣ ਗਿਆ ਸੀ ਪਨੀਰ। ਇਹਦੀਆਂ ਆਰਾਮ ਨਾਲ ਤਿੰਨ ਤੋਂ ਚਾਰ ਪਰੌਂਠੀਆਂ ਸਾਡੀਆਂ ਬਣ ਜਾਣੀਆਂ ਸੀ। ਇਹ ਬਣਾਵਾਂਗੇ ਅਸੀਂ ਸਵੇਰੇ ਪਰੌਂਠੀਆਂ ਇਹਦੀਆਂ। ਇਹ ਘਿਓ ਬਣ ਕੇ ਸਾਡਾ ਤਿਆਰ ਹੋ ਗਿਆ। ਹੁਣ ਇਹਨੂੰ ਅਸੀਂ ਰੱਖ ਦਾਂਗੇ ਫਰਿੱਜ 'ਚ ਤੇ ਸਵੇਰ ਟਾਈਮ ਅਸੀਂ ਇਹਦੀਆਂ ਪਰੌਂਠੀਆਂ ਬਣਾਵਾਂਗੇ। ਇਹ ਕੱਟ ਲਈ ਸੀ ਪਿਆਜ਼, ਇੱਕ ਹਰੀ ਮਿਰਚ, ਸਵਾਦ ਅਨੁਸਾਰ ਜੋ ਤੁਸੀਂ ਪਾਉਣਾ ਵਿੱਚ, ਨਮਕ, ਮਸਾਲਾ, ਅਜਵਾਇਣ ਵਗੈਰਾ ਤੁਸੀਂ ਪਾ ਕੇ ਸਾਰਾ ਕੁਛ ਮਿਕਸ ਕਰਕੇ, ਲੂਣ ਮਿਰਚ, ਤੇ ਵਿੱਚ ਇਹਦੇ ਜਿਹੜਾ ਅਸੀਂ ਬਣਾਈ ਸੀ ਛਿੱਡੀ ਬਚੀ ਹੋਈ ਘਿਓ ਦੀ, ਤੇ ਨਾਲ ਸੀ ਸਾਡਾ ਜਿਹੜਾ ਅਸੀਂ ਲੱਸੀ ਤੋਂ ਬਣਾਇਆ ਸੀ ਪਨੀਰ, ਦੁੱਧ ਦੀ ਮਲਾਈ ਦੇ ਲੱਸੀ ਦਾ ਪਨੀਰ। ਇਹਨੂੰ ਅਸੀਂ ਹੁਣ ਕਰਾਂਗੇ ਹੱਥਾਂ ਨਾਲ ਚੰਗੀ ਤਰ੍ਹਾਂ ਮੈਸ਼। ਮੈਸ਼ ਕਰਕੇ ਤੇ ਇਹਨੂੰ ਪਰੌਂਠੀਆਂ ਦੀਆਂ ਅਸੀਂ ਬਣਾ ਲਾਂਗੇ। ਤੇ ਇਹ ਦੇਖੋ ਜੀ, ਹੁਣ ਅਸੀਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਕਰੰਬਲ ਤੇ ਇਹਨੂੰ ਫਿਰ ਅਸੀਂ ਪੇੜਿਆਂ ਦੇ ਵਿੱਚ ਸਟਫਿੰਗ ਕਰ ਦਾਂਗੇ, ਫਿਰ ਬਣਾ ਦਾਂਗੇ ਅਸੀਂ ਇਹਦੀਆਂ ਪਰੌਂਠੀਆਂ, ਜਿਹੜੀਆਂ ਬੱਚਿਆਂ ਨੂੰ ਬਹੁਤ ਪਸੰਦ ਆ। ਬਸ ਤੁਹਾਡੀ ਮਲਾਈ ਜਿਹੜੀ ਜ਼ਿਆਦਾ ਦਿਨ ਦੀ ਨਹੀਂ ਹੋਣੀ ਚਾਹੀਦੀ। ਇਹ ਦੇਖੋ ਕਿੰਨੀ ਸੋਹਣੀ ਬਣ ਗਈ ਹੈ, ਇਹਦੀ ਸਟਫਿੰਗ ਤਿਆਰ ਹੋ ਗਈ ਹੈ। ਹੁਣ ਅਸੀਂ ਇਹਨੂੰ ਪੇੜਿਆਂ ਦੇ ਵਿੱਚ ਪਾਵਾਂਗੇ। ਪਾਉਣ 'ਚ ਵੀ ਬੜੇ ਆਰਾਮਦਾਇਕ, ਇਹ ਕੋਈ ਨਿਕਲਦੇ ਨਹੀਂ ਬਿਲਕੁਲ ਬਾਹਰ। ਤੇ ਇਹ ਜਿਹੜੀ ਤੁਹਾਡੀ ਮਲਾਈ ਹੈ ਜ਼ਿਆਦਾ ਦਿਨ ਦੀ ਹੋਊਗੀ, ਫਿਰ ਥੋੜ੍ਹੀ ਖੱਟੀ ਹੋ ਸਕਦੀ, ਜਿਵੇਂ ਕਿ ਗਰਮੀ ਹੈ। 3 ਤੋਂ 4 ਦਿਨ ਦੀ ਦੇ ਵਿੱਚ ਤੁਸੀਂ, ਕਈ ਲੋਕ ਲੱਸੀ ਦੀ ਕੜ੍ਹੀ ਵੀ ਬਣਾ ਲੈਂਦੇ, ਪਰ ਅਸੀਂ ਇਹਦਾ ਪਨੀਰ ਬਣਾ ਕੇ ਅਸੀਂ ਪਰੌਂਠੀਆਂ ਵਿੱਚ ਸਟਫ ਕਰ ਦਿੰਦੇ। ਇਹ ਦੇਖੋ, ਹੁਣ ਅਸੀਂ ਇਹਦੀ ਸਟਫਿੰਗ ਕਰਾਂਗੇ ਤੇ 2 ਤੋਂ 3 ਚਮਚ ਭਰ ਕੇ ਤੁਸੀਂ ਆਰਾਮ ਨਾਲ ਪਾ ਕੇ ਤੇ ਇਹਦੀ ਫੁੱਲ ਸਟਫਿੰਗ ਕਰੋ ਤੇ ਬੜੀਆਂ ਵਧੀਆ ਰੋਟੀਆਂ ਬਣਦੀਆਂ। ਥੋੜ੍ਹਾ ਜਿਹਾ ਸੁੱਕਾ ਆਟਾ ਧੂੜ ਦਿਆਂਗੇ ਉੱਪਰ। ਤੇ ਇਹ ਵੇਖੋ, ਹੁਣ ਇਹਨੂੰ ਅਸੀਂ ਵੇਲ ਕੇ ਤੇ ਇਹਦੀ ਬਣਾ ਦਾਂਗੇ ਪਰੌਂਠੀ, ਜਿਹੜੀਆਂ ਕਿ ਤੁਸੀਂ ਚਾਹ ਨਾਲ, ਸਬਜ਼ੀ ਨਾਲ ਕਿਸੇ ਨੇ ਵੀ ਖਾ ਸਕਦੇ ਹੋ। ਤੇ ਇਹ ਸਾਡੀਆਂ ਹੋ ਗਈਆਂ ਪਰੌਂਠੀਆਂ ਤਿਆਰ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਵੇਲ ਲਾਂਗੇ। ਥੋੜ੍ਹੀ ਜਿਹੀ ਅਸੀਂ ਹੱਥ ਨਾਲ ਵੇਲਾਂਗੇ ਤਾਂ ਕਿ ਜੇਕਰ ਅਸੀਂ ਇੱਕਦਮ ਵੇਲਣੇ ਨਾਲ ਵੇਲਦੇ ਹਾਂ ਤਾਂ ਉਹਦੇ ਨਾਲ ਸਾਡੀ ਸਟਫਿੰਗ ਜਿਹੜੀ ਉਹ ਬਾਹਰ ਵੀ ਆ ਸਕਦੀ ਹੈ। ਫਿਰ ਅਸੀਂ ਥੋੜ੍ਹਾ ਜਿਹਾ ਹੱਥ ਦੇ ਨਾਲ ਇਹਨੂੰ ਥੱਪ ਲਾਂਗੇ ਤੇ ਥੋੜ੍ਹਾ ਜਿਹਾ ਲਗਾਵਾਂਗੇ ਸੁੱਕਾ ਆਟਾ, ਫਿਰ ਅਸੀਂ ਇਹਨੂੰ ਵੇਲਾਂਗੇ। ਇਹਦੇ ਨਾਲ ਜਿਹੜੀ ਸਟਫਿੰਗ ਹੈ ਉਹ ਸੈਟਿੰਗ ਹੋ ਜਾਏਗੀ। ਹੁਣ ਅਸੀਂ ਇਹਨੂੰ ਵੇਲ ਕੇ ਤੇ ਫਿਰ ਲਗਾਵਾਂਗੇ ਉੱਪਰ ਘਿਓ। ਤੇ ਇਸ ਤਰ੍ਹਾਂ ਕਰਕੇ ਤੁਸੀਂ ਵੀ ਜੇਕਰ ਬਣਾਉਣੀ ਚਾਹੁੰਦੇ, ਤੁਸੀਂ ਬਣਾ ਸਕਦੇ ਹੋ। ਜਿਵੇਂ ਕਿ ਸਾਡੇ ਦੁੱਧ 'ਚੋਂ ਜ਼ਿਆਦਾ ਮਲਾਈ ਵੀ ਨਿਕਲਦੀ, ਕਈ ਵਾਰੀ ਦੁੱਧ 'ਚੋਂ ਘੱਟ ਵੀ ਨਿਕਲਦੀ, ਜਿਸ ਅਕੋਰਡਿੰਗ ਨਿਕਲੇ ਤੇ ਤੁਸੀਂ ਉਸ ਅਕੋਰਡਿੰਗ ਹੀ ਇਹਨੂੰ ਯੂਜ਼ ਕਰ, ਸਬਜ਼ੀ ਬਣਾਉਣੀ ਤੁਸੀਂ ਪਿਆਜ਼ ਪਾ ਕੇ ਵੀ ਬਣਾ ਸਕਦੇ ਹੋ, ਪਨੀਰ ਦੀ ਭੁਰਜੀ ਬਣ ਜਾਂਦੀ ਬੜੀ ਸਵਾਦ। ਤੇ ਇਹ ਦੇਖੋ ਜੀ, ਪਰੌਂਠੀਆਂ ਹੋ ਗਈਆਂ ਸਾਡੀਆਂ ਤਿਆਰ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੂਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਸ਼ੇਅਰ ਵੀ ਕਰਨਾ। Bye bye.